ਫਿਰੋਜ਼ਪੁਰ ਮੱਲਾਂ ਵਾਲਾ ਰੋਡ ਤੇ ਵਾਪਰਿਆ ਸੜਕੀ ਹਾਦਸਾ, ਡਾਕਟਰ ਦੀ ਪਲਟੀ ਕਾਰ, ਰੋਡ ਨਾ ਬਣਨ ਕਾਰਨ ਲਗਾਤਾਰ ਵਾਪਰ ਰਹੇ ਨੇ ਹਾਦਸੇ, ਠੇਕੇਦਾਰ ਬਣਿਆ ਜਾਨਾਂ ਦਾ ਖਾਊ। ਫਿਰੋਜ਼ਪੁਰ ਮੱਲਾਂ ਵਾਲਾ ਰੋਡ ਤੇ ਲਗਾਤਾਰ ਹਾਦਸੇ ਵਾਪਰ ਰਹੇ ਹਨ। ਤਾਜ਼ੀ ਘਟਨਾ ਪਿੰਡ ਅਟਾਰੀ ਦੇ ਨਜ਼ਦੀਕ ਵਾਪਰੀ ਹੈ, ਜਿੱਥੇ ਇੱਕ ਡਾਕਟਰ ਦੀ ਕਾਰ ਸੜਕ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਜਾਣਕਾਰੀ ਦਿੰਦੇ ਹੋਏ ਸਥਾਨਕ ਲੋਕਾਂ ਨੇ ਦੱਸਿਆ ਕਿ ਫਿਰੋਜ਼ਪੁਰ ਮੱਲਾਂ ਵਾਲਾ ਰੋਡ ਤੋਂ ਪਿੰਡ ਅਟਾਰੀ ਤੋਂ ਲੈ ਕੇ ਫਿਰੋਜ਼ਪੁਰ ਤੱਕ ਬਣਨ ਵਾਲਾ ਹੈ, ਜਿਸ ਨੂੰ ਲੈ ਕੇ ਕਈ ਵਾਰ ਧਰਨੇ ਵੀ ਲਗਾਏ ਜਾ ਚੁੱਕੇ ਹਨ। ਹਰ ਵਾਰ ਠੇਕੇਦਾਰਾਂ ਦਾ ਵਾਅਦਾ ਕਰਕੇ ਕੁੰਭਕਰਨੀ ਨੀਂਦ ਸੌਂ ਜਾਂਦਾ ਹੈ, ਜਿਸ ਕਾਰਨ ਲਗਾਤਾਰ ਇਸ ਰੋਡ ਤੇ ਸੜਕੀ ਹਾਦਸੇ ਵਾਪਰ ਰਹੇ ਹਨ। ਇੰਜ ਜਾਪਦਾ ਹੈ ਕਿ ਸ਼ਾਇਦ ਠੇਕੇਦਾਰ ਪੰਜਾਹ ਮੌਤਾਂ ਦਾ ਅੰਕੜਾ ਪਾਰ ਕਰਨ ਦੀ ਸੋਚ ਰਿਹਾ ਹੋਵੇਗਾ, ਇਸੇ ਲਈ ਇਸ ਰੋਡ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਇਸ ਦੇ ਚਲਦਿਆਂ ਅੱਜ ਸਵੇਰੇ ਜਦ ਇੱਕ ਡਾਕਟਰ ਆਪਣੇ ਪਿੰਡ ਤੋਂ ਫਿਰੋਜ਼ਪੁਰ ਆ ਰਿਹਾ ਸੀ ਤਾਂ ਰਸਤੇ ਵਿੱਚ ਮਿੱਟੀ ਅਤੇ ਪੁਲੀ ਪਈ ਹੋਣ ਕਰਕੇ ਉਸ ਦੀ ਸਵਿਫਟ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਇਸ ਹਾਦਸੇ ਦੌਰਾਨ ਡਾਕਟਰ ਤਾਂ ਬਾਲ-ਬਾਲ ਬਚ ਗਿਆ ਅਤੇ ਕਾਰ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਸਥਾਨਕ ਲੋਕਾਂ ਨੇ ਮੰਗ ਕੀਤੀ ਹੈ ਕਿ ਇਸ ਰੋਡ ਨੂੰ ਬਣਾ ਕੇ ਕੰਪਲੀਟ ਕੀਤਾ ਜਾਵੇ ਤਾਂ ਜੋ ਰਾਹਗੀਰੀ ਹਾਦਸਿਆਂ ਤੋਂ ਬਚ ਸਕਣ।
ਨਹੀਂ, ਵੇਖੀ ਜਾ, ਵੇਖੀ ਜਾ, ਕੋਈ ਗੱਲ ਨਹੀਂ। ਨਹੀਂ ਨਹੀਂ, ਕੋਈ ਕੋਈ ਚੱਕਰ ਨਹੀਂ। ਕਿਵੇਂ ਵੀਰੇ, ਕਿੱਧਰੋਂ ਆਈ ਗੱਡੀ, ਕਿਸ ਤਰ੍ਹਾਂ ਸੀ ਭਲਾ?
ਵੀਰੇ, ਇਧਰਲੇ ਪਾਸੋਂ ਆਈ ਸੀਗੀ ਮੱਲਾਂ ਵਾਲੇ ਸਾਈਡ ਤੋਂ, ਇੱਧਰ ਫਿਰੋਜ਼ਪੁਰ ਜਾ ਰਹੀ ਸੀ। ਉੱਥੋਂ ਰੋਡ ਚੌੜਾ ਸੀਗਾ, ਆਉਂਦਿਆਂ ਬਿਲਕੁਲ ਹੀ ਅੱਗੇ ਆ ਪਿਆ ਰੋ- ਰੋਡ ਖਰਾਬ ਹੋ ਗਿਆ, ਠੀਕ ਹੈ। ਉੱਥੋਂ ਉੱਥੋਂ ਵੇਖੋ ਤੁਸੀਂ, ਗੱਡੀ ਦਾ ਰਾਹ ਉਤਰਨ ਚੜਨ ਦਾ ਵੀ ਨਹੀਂ ਹੈਗਾ, ਜੰਪ ਬਣੇ ਹੋਏ ਆ। ਗੱਡੀ ਆਪਦਾ ਬੈਲੈਂਸ ਖੋਈ, ਇਹਨੇ ਤੋਂ ਬਚਾ ਕੀਤਾ, ਗਾਂ ਤੋਂ ਬਚਾ ਕੀਤਾ, ਆਪਦਾ ਬੈਲੈਂਸ ਖੋਈ ਤੇ ਜਾ ਕੇ ਰੁੱਖ 'ਚ ਵੱਜੀ ਤੇ ਪਲਟੀ ਖਾ ਕੇ ਡਿੱਗ ਪਈ।
ਤਾਂ ਇਹ ਤਸਵੀਰ ਦੇ ਵਿੱਚ ਦੇਖ ਸਕਦੇ ਹੋ ਇੱਥੋਂ ਲੈ ਕੇ ਇੱਥੇ ਜਾ ਕੇ ਗੱਡੀ ਦਾ ਜਿਹੜਾ ਹਾਦਸੇ ਦੀ ਸ਼ਿਕਾਰ ਹੋ ਗਈ ਗੱਡੀ ਦੇ। ਵੀਰ ਜੀ, ਜਿਹੜਾ ਹਾਦਸਾ ਹੋਇਆ ਇਹ ਤੁਹਾਡੇ ਕੌਣ ਸੀਗੇ?
ਇਹ ਮੇਰੇ ਬ੍ਰਦਰ ਲੱਗਦੇ ਆ, ਤਾਏ ਦੇ ਲੜਕੇ ਆ।
ਹਾਂ।
ਉਹਨਾਂ ਦਾ ਅੱਗੇ ਲੜਕਾ ਇਹਨਾਂ ਨੂੰ ਸਵੇਰੇ ਛੱਡਣ ਵਾਸਤੇ ਜਾ ਰਿਹਾ ਚੰਡੀਗੜ੍ਹ, ਕੋਈ ਮੀਟਿੰਗ ਹੈਗੀ ਆ।
ਹੂੰ
ਕਾਰਨ ਵੀ ਤੁਹਾਨੂੰ ਅੱਗੇ ਪੈ ਵੀ ਦਿਖਾਈ ਗਈ ਵੀਡੀਓ ਵਿੱਚ ਵੀ ਜਿਹੜੀ ਪੈ ਦਾ ਕਾਰਨ ਹੈ ਵੀ ਇਹਨਾਂ ਪੈਪ ਅੱਗੋਂ ਸੀਗੀ, ਉਧਰ ਮਿੱਟੀ ਪਈ ਆ।
ਹੂੰ
ਇਹਨਾਂ ਕੋਈ ਵਾਰਨਿੰਗ ਲਾਇਆ ਹੀ ਨਹੀਂ ਹੋਇਆ, ਕੋਈ ਟੇਪ ਵਗੈਰਾ ਲਾਈ ਨਹੀਂ, ਕੋਈ ਗੱਟਿਆਂ ਦੀ ਮਿੱਟੀ ਲਾਈ ਹੁੰਦੀ ਆ ਜਾਂ ਕੋਈ ਟੇਪ ਵਗੈਰਾ ਲਾਈ ਹੁੰਦੀ ਆ, ਕੋਈ ਦੱਸਿਆ ਹੁੰਦਾ ਵੀ ਅੱਗੇ ਡੇਂਜਰ ਖਤਰਾ ਰਸਤਾ।
ਹੂੰ ਹੂੰ
ਕਾਰਨ ਇਹ ਹੀ ਬਣੀ ਇਹਦਾ ਵਾਰ-ਵਾਰ ਇੱਕ ਨਹੀਂ ਇੱਥੇ ਗੱਡੀਆਂ ਪਲਟੀਆਂ, ਪਤਾ ਨਹੀਂ ਕਿੰਨੀਆਂ ਕੋ ਗੱਡੀਆਂ ਪਲਟ ਚੁੱਕੀਆਂ ਨੇ, ਪਤਾ ਨਹੀਂ ਕਿੰਨੀ ਸੌ ਬੰਦਾ ਮੇਰੇ ਸਾਥ ਤਕਰੀਬਨ ਵੈਸੇ ਸੱਟਣ ਫੱਟੜ ਹੋ ਚੁੱਕਿਆ।
ਇਹ ਲੱਗਦਾ ਕਈ ਵਾਰ ਅੱਗੇ ਧਰਨਾ ਵੀ ਇੱਕ ਦੋ ਵਾਰੀ ਦਿੱਤਾ ਗਿਆ ਹੈ। ਕੀ ਲੱਗ
ਧਰਨੇ ਧਰਨੇ ਲਾਉਣ ਦਾ ਕਾਰਨ ਇਹ ਹੀ ਹੁਣ ਫਿਰ ਰੱਖਿਆ ਗਿਆ ਧਰਨਾ ਦਸ ਤਰੀਕ ਦਾ।
ਹੂੰ
ਅੱਜ ਹੀ ਅੱਜ ਹੀ ਤੈਅ ਕੀਤਾ ਗਿਆ ਵੀ ਦਸ ਤਰੀਕ ਨੂੰ, ਦਸ ਫਰਵਰੀ ਨੂੰ ਧਰਨਾ ਲੱਗਣਾ ਹੈ, ਪੱਕਾ ਹੀ ਲਾਇਆ ਜਾਵੇ, ਰੋਡ ਨਾ ਬਣੇਗਾ ਤਾਂ।
ਹੂੰ
ਜਿੰਨਾ ਤੱਕ ਰੋਡ ਨਹੀਂ ਬਣਨਾ ਧਰਨਾ ਨਹੀਂ ਪੱਟਿਆ ਜਾਏਗਾ ਬਿਲਕੁਲ ਹੀ।
ਅੱਛਾ।
ਗਰਜੈਂਟ ਸਾਹਿਬ ਨਾਲ ਗੱਲ ਗੱਲ ਇਹ ਹੀ ਹੋਈ ਆ ਵੀ ਧਰਨਾ ਪੱਕਾ ਹੀ ਲਾਉਣਾ, ਕਿਉਂਕਿ ਚਲੋ ਅੱਜ ਸਾਡੀ ਵਾਰੀ ਹੈ, ਕੱਲ੍ਹ ਨੂੰ ਕਿਸੇ ਹੋਰ ਦੀ ਵਾਰੀ ਆ ਜਾਣੀ ਹੈ।
ਹੂੰ ਹੂੰ
ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਵੀ ਸਾਰੇ ਲੋਕਾਂ ਨੇ ਇੱਥੇ ਪਹੁੰਚਿਆ ਜਾਵੇ। ਪ੍ਰਸ਼ਾਸਨ ਨੂੰ ਹੁਣ ਜਗਾਉਣਾ ਪਏਗਾ, ਹੈ ਨਹੀਂ ਪ੍ਰਸ਼ਾਸਨ ਜਾਗਣ, ਹੁਣ ਜਗਾਉਣਾ ਪਏਗਾ ਪ੍ਰਸ਼ਾਸਨ ਨੂੰ। ਕਿਉਂ ਦੋ ਹਜ਼ਾਰ ਇੱਕੀ ਦੀ ਸੜਕ ਬਣੀ ਜਾਂਦੀ, ਅੱਜ ਬਣ ਗਈ, ਕੱਲ੍ਹ ਬਣ ਗਈ, ਵੈਸੇ ਤਿੰਨ ਸਾਲ ਲੰਘ ਚੱਲੇ ਆ।
ਹੂੰ ਕੀ ਨਾਮ ਕੀ ਵੀਰ ਦਾ?
ਮੇਰਾ ਨਾਮ ਬਲਿੰਦਰ ਸਿੰਘ।
ਵੀਰ ਜੀ, ਇਹ ਕਿਵੇਂ ਹਾਦਸਾ ਜਿਹੜਾ ਕੀ ਵਾਪਰਿਆ? ਤੁਸੀਂ ਉਸ ਸਮੇਂ ਨਾਲ ਸੀਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਕਰਮਜੀਤ ਸਿੰਘ, ਮੈਂ ਮੱਲਾਂ ਵਾਲੇ ਦਾ ਰਹਿਣ ਵਾਲਾ ਜੀ। ਮੈਂ ਸਵੇਰੇ ਸੁਬਾਹ ਆਪਣੇ ਫਾਦਰ ਸਾਹਿਬ ਨਾਲ ਫਿਰੋਜ਼ਪੁਰ ਜਾ ਰਿਹਾ ਸੀ। ਉਹਨਾਂ ਉਹ ਸਿਵਲ ਹਸਪੀਟਲ ਦੇ ਵਿੱਚ ਫਾਰਮੇਸੀ ਅਫਸਰ ਨੇ, ਉਹਨਾਂ ਕਿਸੇ ਮੀਟਿੰਗ ਦੇ ਦੌਰਾਨ ਚੰਡੀਗੜ੍ਹ ਜਾਣਾ ਸੀ, ਉਹਨਾਂ ਨੂੰ ਚੰਡੀਗੜ੍ਹ ਵਾਲੀ ਬੱਸ ਚੜਾਉਣ ਜਾ ਰਿਹਾ ਸੀਗਾ।
ਹੂੰ
ਸਵੇਰੇ ਧੁੰਦ ਸੀਗੀ, ਪਰ ਨਲਾਇਕੀ ਇਹ ਆ ਜੀ, ਇੱਧਰਲੇ ਪਾਸੋਂ ਤੁਸੀਂ ਵੇਖੋ ਸੜਕ ਕਿੱਡੀ ਚੌੜੀ ਆ, ਸਾਫ਼ ਆ, ਆਉਂਦਿਆਂ ਉਤਰਦਿਆਂ ਸਾਰੀ ਆ ਪੋਰਾ ਪਿਆ ਜੀ, ਠੀਕ ਆ, ਪੋਰਾ ਪਿਆ, ਇੱਧਰਲੇ ਪਾਸੇ ਮਿੱਟੀ ਦਾ ਢਿੱਗ ਲੱਗਾ, ਰੋੜਿਆਂ ਵਾਲਾ ਰਾਹ ਆ ਜੀ, ਠੀਕ ਆ।
ਹੂੰ
ਗਾਂ ਤੋਂ ਬਚਾਉਂਦੇ ਬਚਾਉਂਦੇ ਜਦੋਂ ਇਹਨੂੰ ਗਾਂ ਤੋਂ ਬਚਾਇਆ ਤੇ ਗਾਂ ਤੋਂ ਬਚਾ ਕੇ ਜਦੋਂ ਫਿਰ ਇਹਦੇ ਤੋਂ ਬਚਾਉਣ ਲੱਗਿਆ ਪੋਰੇ ਤੋਂ, ਗੱਡੀ ਘੁੰਮ ਗਈ, ਪੱਥਰ ਥੱਲੇ ਸੀਗਾ, ਪੱਥਰ ਕਰਕੇ ਘੁੰਮ ਗਈ ਤੇ ਗੱਡੀ ਸਿੱਧੀ ਨਹੀਂ ਹੋਈ, ਗੱਡੀ ਘੜੀਸਦੀ ਗਈ, ਜਾ ਕੇ ਰੁੱਖ 'ਚ ਵੱਜੀ।
ਹੂੰ
ਰੁੱਖ 'ਚ ਵੱਜਣ ਕਾਰਨ ਉਹ ਗੱਡੀ ਨੇ ਪਲਟੀ ਖਾਧੀ ਤੇ ਗੱਡੀ ਜਿਹੜੀ ਆ ਉਹ ਹਾਦਸੇ ਦਾ ਸ਼ਿਕਾਰ ਹੋ ਗਈ।
ਤੇ
ਗੱਡੀ ਦੀ ਟੋਟਲ ਲੋਸ ਹੀ ਹੋ ਗਈ ਆ ਜੀ।
ਤੇ ਫਾਦਰ ਸਾਹਿਬ ਤੇ ਕਿਵੇਂ, ਠੀਕ ਨੇ ਵੈਸੇ?
ਹਾਂਜੀ, ਉਹਨਾਂ ਦੀ ਸਿਹਤ ਠੀਕ ਹੈ ਜੀ, ਸੱਟਾਂ ਤੋਂ ਜਾਨੀ ਨੁਕਸਾਨ ਤੋਂ ਬਚਾਇਆ ਥੋੜ੍ਹਾ ਜਿਹਾ।
ਹੂੰ। ਕੀ ਲੱਗਦਾ ਨਹੀਂ ਕਿ ਇਹ ਕਿਸ ਦੀ ਗਲਤੀ ਕਿ ਆਪਾਂ ਜੇ ਗੱਲ ਕਰੀਏ, ਲਗਾਤਾਰ ਸੜਕ ਤੇ ਕਾਫੀ ਸਮਾਂ ਹੋ ਗਿਆ।
ਇਹ ਜੀ ਵੇਖਿਆ ਜਾਵੇ ਤਾਂ ਹੁਣ ਇਹ ਰੋਡ ਵਾਲਿਆਂ ਦੀ ਗਲਤੀ ਆ ਸਿੱਧੀ।
ਹੂੰ।
ਤੁਸੀਂ ਆਪ ਹਿਸਾਬ ਲਾ ਲਓ ਕਿ ਇੱਧਰਲੇ ਪਾਸੋਂ ਰੋਡ ਚੌੜਾ ਆ ਰਿਹਾ, ਇੱਥੇ ਆ ਕੇ ਬਿਲਕੁਲ ਹੀ ਸੁੰਗੜ ਗਿਆ। ਨਾ ਇਹਨਾਂ ਨੇ ਕੋਈ ਨਿਸ਼ਾਨ ਲਾਇਆ ਕਿ ਅੱਗੇ ਰਾਹ ਖਰਾਬ ਆ ਜਾਂ ਰਾਹ ਬਣ ਰਿਹਾ, ਕਿਸੇ ਤਰ੍ਹਾਂ ਦਾ ਕੋਈ ਬੋਰਡ ਨਹੀਂ ਲੱਗਾ, ਜਾਂ ਇਹਦੇ ਤੇ ਕੋਈ ਲੱਗਾ ਹੋਵੇ ਕਿ ਅੱਗੇ ਵੀ ਪਤਾ ਲੱਗ ਜੇ, ਬੰਦਾ ਸਤਰਕ ਹੋ ਜਾਵੇ। ਧੁੰਦ ਦੇ ਦਿਨ ਆ, ਸਾਰਿਆਂ ਨੂੰ ਪਤਾ, ਇੰਨੀ ਕੋਈ ਇਹਨਾਂ ਦੀ ਲਾਪਰਵਾਹੀ ਬਹੁਤ ਬਹੁਤ ਵੱਡੀ ਲਾਪਰਵਾਹੀ ਆ। ਜਾਂ।